ਪਿੱਛੇ ਜਿਹੇ ਜਦੋਂ ਮੈਂ ਵਿਦੇਸ਼ ਗਿਆ, ਵਿਦੇਸ਼ ਦੇ ਵਿੱਚ ਮੈਂ ਪੁਰਤਗਾਲ ਦੇ ਵਿੱਚ ਗਿਆ। ਪੁਰਤਗਾਲ ਦੇ ਵਿੱਚ ਮੈਂ ਇੱਕ ਟ੍ਰੇਨ ਦੇ ਵਿੱਚ ਸਫ਼ਰ ਕੀਤਾ। ਟ੍ਰੇਨ ਸੀਗੀ metro train. Metro train ਦੇ ਵਿੱਚ ਜਦੋਂ ਮੈਂ ਸਫ਼ਰ ਕੀਤਾ ਅਤੇ ਸਫ਼ਰ ਦੌਰਾਨ ਉੱਥੇ ਟ੍ਰੇਨ ਦੇ ਵਿੱਚ ਬਿਲਕੁਲ ਵੀ ਰਸ਼ ਵੀ ਨਹੀਂ ਸੀਗਾ ਅਤੇ ਟ੍ਰੇਨ ਵਿੱਚ ਬੈਠਦਿਆਂ ਹੀ ਦੇਖੋ ਇੰਨੀਆਂ ਸੀਟਾਂ ਖਾਲੀ ਸੀਗੀਆਂ। ਤਾਂ ਮੈਂ ਫਿਰ ਝੱਟ ਬੈਠਿਆ, ਬੈਠਿਆਂ ਦੇ ਨਾਲ ਹੀ ਟ੍ਰੇਨ ਚੱਲ ਪਈ। ਮੈਂ ਤਾਂ ਹੈਰਾਨ ਹੋ ਗਿਆ, ਮੈਂ ਕਿਹਾ ਵਾਹ ਵਾਹ ਯਾਰ, ਇੰਨੀ ਤਰੱਕੀ ਵਿਦੇਸ਼ਾਂ ਵਿੱਚ ਦੇਖੋ ਯਾਰ। ਮੈਂ ਉਹੀ ਹੈਰਾਨ ਸੀਗਾ ਦੇਖ ਕੇ। ਉੱਥੇ ਸਫਾਈ ਦੇਖੋ, ਇੰਨੀ ਸਫਾਈ ਸੀਗੀ ਉੱਥੇ, ਬਿਲਕੁਲ ਵੀ ਗੰਦ ਨਹੀਂ ਸੀ ਲੱਭ ਰਿਹਾ। ਅਤੇ ਮੈਟਰੋ ਟ੍ਰੇਨ ਇੱਕ ਜਾ ਰਹੀ ਸੀ, ਇੱਕ ਆ ਰਹੀ ਸੀਗੀ ਅਤੇ ਆਹ ਮੈਪ ਵਿੱਚ ਉਹਨਾਂ ਨੇ ਸਾਰਾ ਦੱਸਿਆ ਹੋਇਆ ਸੀਗਾ। ਮੈਂ ਤਾਂ ਆਪ ਹੈਰਾਨ ਹੋ ਗਿਆ ਯਾਰ। ਮੈਂ ਤਾਂ ਨਾ, ਮੈਂ ਸਹੀ ਗੱਲ ਦੱਸਾਂ ਤੁਹਾਨੂੰ, ਤਾਰੀਫ ਕਰਦਿਆਂ ਮੇਰੇ ਕੋਲ ਸ਼ਬਦ ਨਹੀਂ ਹੈਗੇ ਤਾਰੀਫ ਕਰਨ ਦੇ ਇਹਨਾਂ ਦੇ, ਗੋਰਿਆਂ ਦੇ। ਆਹ ਦੇਖੋ, ਇੰਨੀ ਇਹਨਾਂ ਨੇ ਤਰੱਕੀ ਕੀਤੀ ਹੋਈ ਆ। ਇਹ ਦੇਖੋ, ਨਾਲ ਹੀ ਸਟੇਸ਼ਨ ਆ ਜਾਂਦਾ ਸੀਗਾ ਅਤੇ ਆ ਬੀਬੀ ਨੇ ਇੱਥੇ ਉਤਰਨਾ ਸੀ ਸਟੇਸ਼ਨ ਦੇ ਉੱਤੇ, ਅਤੇ ਫਿਰ ਮੈਂ ਕਿਹਾ ਚਲੋ ਮੈਂ ਇੱਥੇ ਸਟੇਸ਼ਨ ਦੀ ਵੀਡੀਓ ਬਣਾਉਂਦਾ ਰੁਕਦਿਆਂ ਦੀ। ਅਤੇ